ਕੀ ਸਰ?
ਇਹ ਜੀ ਜਿਹੜਾ ਡਰੇਨ ਆ ਸੰਗਲਪੁਰਾ ਰੋਡ ਤੇ, ਉਹਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਆ, ਜਿਹਦੀ ਅਸੀਂ ਹੁਣ ਸ਼ਨਾਖਤ ਕਿਸੇ ਨਾਲ ਕਰਾਉਂਦੇ ਆ ਵੀ ਕਿੱਥੋਂ ਦਾ ਕੀ ਆ। ਲੱਗਣ ਨੂੰ ਤੇ ਐਵੇਂ ਲੱਗ ਰਿਹਾ ਜਿਵੇਂ ਕਿਸੇ ਬੈਂਡ ਵਾਲਾ ਵਾ ਉਸਦੇ ਕੱਪੜਿਆਂ ਦੇ ਉੱਤੋਂ। ਬਾਕੀ ਦੇਖ ਲੈਂਦੇ ਜੀ ਕਿਸ ਦੀ ਹੈ ਜਿਹੜੀ ਸ਼ਨਾਖਤ ਕਰਕੇ, ਕਿ ਉੱਥੇ ਉਹ ਲੱਗਦਾ ਬਾਥਰੂਮ ਕਰਨ ਉਤਰਿਆ, ਡਰਿੰਕ ਵਗੈਰਾ ਪੀਤੀ ਹੋਊਗੀ ਤੇ ਉਹਦੇ ਹਾਲ ਦੇ ਵਿੱਚ ਉਹ। ਬਾਕੀ ਜਾਂਚ ਤੋਂ ਬਾਅਦ ਦਾ ਵਿਸ਼ਾ ਵਾ।
ਤੁਹਾਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਸੀ ਜੀ?
ਇਹ ਸਾਨੂੰ ਜੀ ਕਾਲ ਆਈ ਜੀ ਇੱਥੋਂ ਲੋਕਲ ਬੰਦੇ ਦੀ ਵੀ ਇੱਥੇ ਕੋਈ ਡੈੱਡ ਬੋਡੀ ਪਈ ਹੈ। ਸਾਡੇ ਕੰਟਰੋਲ ਰੂਮ ਨੂੰ ਕੀਤਾ ਤੇ ਫਿਰ ਉੱਥੋਂ ਹੀ ਮੌਕੇ ਤੇ ਪਹੁੰਚੇ।
ਕਿੰਨੀ ਕੁ ਉਮਰ ਲੱਗਦੀ ਬੰਦੇ ਦੀ?
ਕੋਈ 40 ਤੋਂ 45 ਸਾਲ ਲੱਗਦੀ ਹੈ।
ਤੇ ਡਿੱਗਣ ਨਾਲ ਮੌਤ ਹੋਈ ਇਹਦੀ?
ਹਾਂ, ਵਿੱਚ ਡਰੇਨ ਦੇ ਵਿੱਚ ਦਾ ਜ਼ਿਆਦਾ ਹੋ ਸਕਦਾ ਕਿ ਵਿੱਚ ਡਰੇਨ ਡਿੱਗਣ ਦੇ ਨਾਲ ਇਹਦੀ ਮੌਤ ਹੋਈ ਹੈ।
ਕੁਛ ਜੇਬ ਚੋਂ ਮਿਲਿਆ ਇਹਦੇ ਕੁਝ?
ਇਹਦੇ ਜੀ ਜੇਬ ਦੇ ਵਿੱਚੋਂ ਚਾਬੀਆਂ ਨੇ, ਇੱਕ ਇੱਕ 100 ਰੁਪਈਆ ਵਾ ਤੇ ਇੱਕ ਸਿੱਕਾ ਵਾ ਤੇ ਇੱਕ ਕਾਰਡ ਆ ਜੀ ਕੋਈ ਗੁਰੂ ਨਾਨਕ ਭਜਨ ਮੰਡਲੀ ਦਾ, ਕਰ ਰਹੇ
ਹੁਣ ਵੈਰੀਫਾਈ ਕਰ ਰਹੇ, ਡੈੱਡ ਬੋਡੀ ਭੇਜ ਰਹੇ ਹੋ?
ਹਾਂ। ਵੈਰੀਫਾਈ ਕਰਕੇ ਡੈੱਡ ਬੋਡੀ ਅਸੀਂ ਹਸਪੀਟਲ ਭੇਜ ਰਹੇ ਹਾਂ।
ਕੀ ਸਰ?
ਇਹ ਜੀ ਜਿਹੜਾ ਡਰੇਨ ਆ ਸੰਗਲਪੁਰਾ ਰੋਡ ਤੇ, ਉਹਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਆ, ਜਿਹਦੀ ਅਸੀਂ ਹੁਣ ਸ਼ਨਾਖਤ ਕਿਸੇ ਨਾਲ ਕਰਾਉਂਦੇ ਆ ਵੀ ਕਿੱਥੋਂ ਦਾ ਕੀ ਆ। ਲੱਗਣ ਨੂੰ ਤੇ ਐਵੇਂ ਲੱਗ ਰਿਹਾ ਜਿਵੇਂ ਕਿਸੇ ਬੈਂਡ ਵਾਲਾ ਵਾ ਉਸਦੇ ਕੱਪੜਿਆਂ ਦੇ ਉੱਤੋਂ। ਬਾਕੀ ਦੇਖ ਲੈਂਦੇ ਜੀ ਕਿਸ ਦੀ ਹੈ ਜਿਹੜੀ ਸ਼ਨਾਖਤ ਕਰਕੇ, ਕਿ ਉੱਥੇ ਉਹ ਲੱਗਦਾ ਬਾਥਰੂਮ ਕਰਨ ਉਤਰਿਆ, ਡਰਿੰਕ ਵਗੈਰਾ ਪੀਤੀ ਹੋਊਗੀ ਤੇ ਉਹਦੇ ਹਾਲ ਦੇ ਵਿੱਚ ਉਹ। ਬਾਕੀ ਜਾਂਚ ਤੋਂ ਬਾਅਦ ਦਾ ਵਿਸ਼ਾ ਵਾ।
ਤੁਹਾਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਸੀ ਜੀ?
ਇਹ ਸਾਨੂੰ ਜੀ ਕਾਲ ਆਈ ਜੀ ਇੱਥੋਂ ਲੋਕਲ ਬੰਦੇ ਦੀ ਵੀ ਇੱਥੇ ਕੋਈ ਡੈੱਡ ਬੋਡੀ ਪਈ ਹੈ। ਸਾਡੇ ਕੰਟਰੋਲ ਰੂਮ ਨੂੰ ਕੀਤਾ ਤੇ ਫਿਰ ਉੱਥੋਂ ਹੀ ਮੌਕੇ ਤੇ ਪਹੁੰਚੇ।
ਕਿੰਨੀ ਕੁ ਉਮਰ ਲੱਗਦੀ ਬੰਦੇ ਦੀ?
ਕੋਈ 40 ਤੋਂ 45 ਸਾਲ ਲੱਗਦੀ ਹੈ।
ਤੇ ਡਿੱਗਣ ਨਾਲ ਮੌਤ ਹੋਈ ਇਹਦੀ?
ਹਾਂ, ਵਿੱਚ ਡਰੇਨ ਦੇ ਵਿੱਚ ਦਾ ਜ਼ਿਆਦਾ ਹੋ ਸਕਦਾ ਕਿ ਵਿੱਚ ਡਰੇਨ ਡਿੱਗਣ ਦੇ ਨਾਲ ਇਹਦੀ ਮੌਤ ਹੋਈ ਹੈ।
ਕੁਛ ਜੇਬ ਚੋਂ ਮਿਲਿਆ ਇਹਦੇ ਕੁਝ?
ਇਹਦੇ ਜੀ ਜੇਬ ਦੇ ਵਿੱਚੋਂ ਚਾਬੀਆਂ ਨੇ, ਇੱਕ ਇੱਕ 100 ਰੁਪਈਆ ਵਾ ਤੇ ਇੱਕ ਸਿੱਕਾ ਵਾ ਤੇ ਇੱਕ ਕਾਰਡ ਆ ਜੀ ਕੋਈ ਗੁਰੂ ਨਾਨਕ ਭਜਨ ਮੰਡਲੀ ਦਾ, ਕਰ ਰਹੇ
ਹੁਣ ਵੈਰੀਫਾਈ ਕਰ ਰਹੇ, ਡੈੱਡ ਬੋਡੀ ਭੇਜ ਰਹੇ ਹੋ?
ਹਾਂ। ਵੈਰੀਫਾਈ ਕਰਕੇ ਡੈੱਡ ਬੋਡੀ ਅਸੀਂ ਹਸਪੀਟਲ ਭੇਜ ਰਹੇ ਹਾਂ।
ਕੀ ਸਰ?
ਇਹ ਜੀ ਜਿਹੜਾ ਡਰੇਨ ਆ ਸੰਗਲਪੁਰਾ ਰੋਡ ਤੇ, ਉਹਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਆ, ਜਿਹਦੀ ਅਸੀਂ ਹੁਣ ਸ਼ਨਾਖਤ ਕਿਸੇ ਨਾਲ ਕਰਾਉਂਦੇ ਆ ਵੀ ਕਿੱਥੋਂ ਦਾ ਕੀ ਆ। ਲੱਗਣ ਨੂੰ ਤੇ ਐਵੇਂ ਲੱਗ ਰਿਹਾ ਜਿਵੇਂ ਕਿਸੇ ਬੈਂਡ ਵਾਲਾ ਵਾ ਉਸਦੇ ਕੱਪੜਿਆਂ ਦੇ ਉੱਤੋਂ। ਬਾਕੀ ਦੇਖ ਲੈਂਦੇ ਜੀ ਕਿਸ ਦੀ ਹੈ ਜਿਹੜੀ ਸ਼ਨਾਖਤ ਕਰਕੇ, ਕਿ ਉੱਥੇ ਉਹ ਲੱਗਦਾ ਬਾਥਰੂਮ ਕਰਨ ਉਤਰਿਆ, ਡਰਿੰਕ ਵਗੈਰਾ ਪੀਤੀ ਹੋਊਗੀ ਤੇ ਉਹਦੇ ਹਾਲ ਦੇ ਵਿੱਚ ਉਹ। ਬਾਕੀ ਜਾਂਚ ਤੋਂ ਬਾਅਦ ਦਾ ਵਿਸ਼ਾ ਵਾ।
ਤੁਹਾਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਸੀ ਜੀ?
ਇਹ ਸਾਨੂੰ ਜੀ ਕਾਲ ਆਈ ਜੀ ਇੱਥੋਂ ਲੋਕਲ ਬੰਦੇ ਦੀ ਵੀ ਇੱਥੇ ਕੋਈ ਡੈੱਡ ਬੋਡੀ ਪਈ ਹੈ। ਸਾਡੇ ਕੰਟਰੋਲ ਰੂਮ ਨੂੰ ਕੀਤਾ ਤੇ ਫਿਰ ਉੱਥੋਂ ਹੀ ਮੌਕੇ ਤੇ ਪਹੁੰਚੇ।
ਕਿੰਨੀ ਕੁ ਉਮਰ ਲੱਗਦੀ ਬੰਦੇ ਦੀ?
ਕੋਈ 40 ਤੋਂ 45 ਸਾਲ ਲੱਗਦੀ ਹੈ।
ਤੇ ਡਿੱਗਣ ਨਾਲ ਮੌਤ ਹੋਈ ਇਹਦੀ?
ਹਾਂ, ਵਿੱਚ ਡਰੇਨ ਦੇ ਵਿੱਚ ਦਾ ਜ਼ਿਆਦਾ ਹੋ ਸਕਦਾ ਕਿ ਵਿੱਚ ਡਰੇਨ ਡਿੱਗਣ ਦੇ ਨਾਲ ਇਹਦੀ ਮੌਤ ਹੋਈ ਹੈ।
ਕੁਛ ਜੇਬ ਚੋਂ ਮਿਲਿਆ ਇਹਦੇ ਕੁਝ?
ਇਹਦੇ ਜੀ ਜੇਬ ਦੇ ਵਿੱਚੋਂ ਚਾਬੀਆਂ ਨੇ, ਇੱਕ ਇੱਕ 100 ਰੁਪਈਆ ਵਾ ਤੇ ਇੱਕ ਸਿੱਕਾ ਵਾ ਤੇ ਇੱਕ ਕਾਰਡ ਆ ਜੀ ਕੋਈ ਗੁਰੂ ਨਾਨਕ ਭਜਨ ਮੰਡਲੀ ਦਾ, ਕਰ ਰਹੇ
ਹੁਣ ਵੈਰੀਫਾਈ ਕਰ ਰਹੇ, ਡੈੱਡ ਬੋਡੀ ਭੇਜ ਰਹੇ ਹੋ?
ਹਾਂ। ਵੈਰੀਫਾਈ ਕਰਕੇ ਡੈੱਡ ਬੋਡੀ ਅਸੀਂ ਹਸਪੀਟਲ ਭੇਜ ਰਹੇ ਹਾਂ।
ਕੀ ਸਰ?
ਇਹ ਜੀ ਜਿਹੜਾ ਡਰੇਨ ਆ ਸੰਗਲਪੁਰਾ ਰੋਡ ਤੇ, ਉਹਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਆ, ਜਿਹਦੀ ਅਸੀਂ ਹੁਣ ਸ਼ਨਾਖਤ ਕਿਸੇ ਨਾਲ ਕਰਾਉਂਦੇ ਆ ਵੀ ਕਿੱਥੋਂ ਦਾ ਕੀ ਆ। ਲੱਗਣ ਨੂੰ ਤੇ ਐਵੇਂ ਲੱਗ ਰਿਹਾ ਜਿਵੇਂ ਕਿਸੇ ਬੈਂਡ ਵਾਲਾ ਵਾ ਉਸਦੇ ਕੱਪੜਿਆਂ ਦੇ ਉੱਤੋਂ। ਬਾਕੀ ਦੇਖ ਲੈਂਦੇ ਜੀ ਕਿਸ ਦੀ ਹੈ ਜਿਹੜੀ ਸ਼ਨਾਖਤ ਕਰਕੇ, ਕਿ ਉੱਥੇ ਉਹ ਲੱਗਦਾ ਬਾਥਰੂਮ ਕਰਨ ਉਤਰਿਆ, ਡਰਿੰਕ ਵਗੈਰਾ ਪੀਤੀ ਹੋਊਗੀ ਤੇ ਉਹਦੇ ਹਾਲ ਦੇ ਵਿੱਚ ਉਹ। ਬਾਕੀ ਜਾਂਚ ਤੋਂ ਬਾਅਦ ਦਾ ਵਿਸ਼ਾ ਵਾ।
ਤੁਹਾਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਸੀ ਜੀ?
ਇਹ ਸਾਨੂੰ ਜੀ ਕਾਲ ਆਈ ਜੀ ਇੱਥੋਂ ਲੋਕਲ ਬੰਦੇ ਦੀ ਕਿ ਇੱਥੇ ਕੋਈ ਡੈੱਡ ਬੋਡੀ ਪਈ ਹੈ। ਸਾਡੇ ਕੰਟਰੋਲ ਰੂਮ ਨੂੰ ਕੀਤਾ ਤੇ ਫਿਰ ਉੱਥੋਂ ਹੀ ਮੌਕੇ ਤੇ ਪਹੁੰਚੇ।
ਕਿੰਨੀ ਕੁ ਉਮਰ ਲੱਗਦੀ ਬੰਦੇ ਦੀ?
ਕੋਈ 40 ਤੋਂ 45 ਸਾਲ ਲੱਗਦੀ ਹੈ।
ਤੇ ਡਿੱਗਣ ਨਾਲ ਮੌਤ ਹੋਈ ਇਹਦੀ?
ਹਾਂ, ਵਿੱਚ ਡਰੇਨ ਦੇ ਵਿੱਚ ਦਾ ਜ਼ਿਆਦਾ ਹੋ ਸਕਦਾ ਕਿ ਵਿੱਚ ਡਰੇਨ ਡਿੱਗਣ ਦੇ ਨਾਲ ਇਹਦੀ ਮੌਤ ਹੋਈ ਹੈ।
ਕੁਛ ਜੇਬ ਚੋਂ ਮਿਲਿਆ ਇਹਦੇ ਕੁਝ?
ਇਹਦੇ ਜੀ ਜੇਬ ਦੇ ਵਿੱਚੋਂ ਚਾਬੀਆਂ ਨੇ, ਇੱਕ ਇੱਕ 100 ਰੁਪਈਆ ਵਾ ਤੇ ਇੱਕ ਸਿੱਕਾ ਵਾ ਤੇ ਇੱਕ ਕਾਰਡ ਆ ਜੀ ਕੋਈ ਗੁਰੂ ਨਾਨਕ ਭਜਨ ਮੰਡਲੀ ਦਾ, ਉਹ ਕਰ ਰਹੇ
ਹੁਣ ਵੈਰੀਫਾਈ ਕਰ ਡੈਡ ਬੋਡੀ ਭੇਜ ਰਹੇ ਹੋ?
ਹਾਂ। ਵੈਰੀਫਾਈ ਕਰਕੇ ਡੈੱਡ ਬੋਡੀ ਅਸੀਂ ਹਸਪੀਟਲ ਭੇਜ ਰਹੇ ਹਾਂ। ਉਸ ਤੋਂ ਬਾਅਦ।